ਪੰਜਾਬ ਸਰਕਾਰ ਦੀ ਐਡੀ ਕਿਹੜੀ ਵੇਲਣੇ ਦੇ ਵਿੱਚ ਬਾਂਹ ਆ ਗਈ ਕਿ ਉਹਨਾਂ ਨੂੰ ਪੱਤਰਕਾਰ ਤੇ ਹੀ ਮੁਕੱਦਮੇ ਦਰਜ ਕੀਤੇ?
ਪੰਜਾਬ ਸਰਕਾਰ ਹੈ ਹੁਣ, ਉਹ ਵੀ ਸੈਂਟਰ ਦੇ ਉਹਦੇ ਪਰ ਹੀ ਚੱਲ ਰਹੀ ਹੈ ਇਸ਼ਾਰਿਆਂ ਤੇ। ਜੇ ਅਸੀਂ ਕੋਈ ਸਵਾਲ ਨਹੀਂ ਸਰਕਾਰ ਨੂੰ ਕਰ ਸਕਦੇ, ਫਿਰ ਉਹ ਡੈਮੋਕ੍ਰੇਸੀ ਨਹੀਂ ਰਹਿ ਜਾਂਦੀ। ਪਰਚੇ ਦਰਜ ਤਾਂ ਦੇਖੋ, ਪਹਿਲੀ ਵਾਰੀ ਮੈਂ ਸੁਣਿਆ ਕਿ ਪੱਤਰਕਾਰਾਂ ਦੇ ਖਿਲਾਫ ਵੀ ਕਿਸੇ ਨਿਊਜ਼ ਨੂੰ ਲੈ ਕੇ ਪਰਚੇ ਦਰਜ ਹੋਣ। ਤੇ ਜਿਹੜੀਆਂ ਧਾਰਾਵਾਂ ਵੀ ਲੱਗੀਆਂ, ਧਾਰਾਂ ਅਟਰੈਕਟ ਹੀ ਨਹੀਂ ਕਰਦੀਆਂ।
ਜਿਹੜੀ ਧਾਰਾ ਸਰਕਾਰ ਨੇ ਜੋੜੀਆਂ ਨੇ, ਉਹਦਾ ਅਰਥ ਕੀ ਹੈ ਤੇ ਮਤਲਬ ਕੀ ਬਣਦਾ?
ਵੀ ਜੇ ਤੁਸੀਂ ਕੋਈ ਐਸੀ ਅਫਵਾਹ ਫੈਲਾਓ ਜਿਹਦੇ ਨਾਲ ਫੌਜ ਦੇ ਵਿੱਚ, ਨੇਵੀ ਦੇ ਵਿੱਚ ਕੋਈ ਬਗਾਵਤ ਦੀ ਸੰਭਾਵਨਾ ਬਣ ਜੇ ਜਾਂ ਪਬਲਿਕ ਪੀਸ ਹੈ ਜਿਹੜਾ ਉਹ ਖਰਾਬ ਹੋ ਜੇ, ਲੋਕਾਂ ਦੇ ਵਿੱਚ ਭੜਕਾਹਟ ਪੈਦਾ ਹੋ ਜੇ। ਤੇ ਜਿਹੜਾ ਆਹ ਇਨਸੀਡੈਂਟ ਹੈ, ਹੁਣ ਇਹ ਕਹਿ ਦੋ ਵੀ ਜੀ ਸੀਐਮ ਸਾਹਿਬ ਦਾ ਹੈਲੀਕਾਪਟਰ ਹੈ, ਉਹਨੂੰ ਮਿਸਯੂਜ਼ ਕਰ ਲਿਆ, ਇਹਦੇ ਨਾਲ ਕੋਈ ਲੋਕਾਂ ਦੇ ਵਿੱਚ ਤਾਂ ਭੜਕਾਹਟ ਨਹੀਂ ਆਣੀ, ਇਹ ਤਾਂ ਸਰਕਾਰ 'ਚ ਭੜਕਾਹਟ ਆ ਗਈ।
ਇਹ ਤੇ ਬੜੀ ਹਾਸੋਹੀਣੀ ਗੱਲ ਲੱਗਦੀ ਹੈ।
ਹਾਂ, 200 ਆਪਣਾ 353 1 ਤੇ 2 ਤੁਸੀਂ BNS 'ਚ ਪੜ੍ਹ ਕੇ ਦੇਖ ਲਓ ਕੀ ਕਹਿੰਦੇ।
ਇਹ ਉਹ ਪਾਰਟੀ ਹੈ ਜਿਹੜੀ ਕਹਿੰਦੀ ਹੁੰਦੀ ਸੀ ਤੁਸੀਂ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਜੇ ਸਵਾਲ ਪੁੱਛ ਲਿਆ ਤੇ ਗੁਨਾਹ ਕੀ ਹੋ ਗਿਆ?
ਸੀਐਮ ਸਾਹਿਬ ਬੜਾ ਜ਼ੋਰ ਦੇ ਕੇ ਕਹਿੰਦੇ ਕਿ ਮੈਂ ਇੱਕ ਆਮ ਘਰ ਚੋਂ ਉੱਠਿਆ ਹੋਇਆ, ਪਰ ਜੇ ਅਸੀਂ ਆਮ ਘਰਾਂ ਚੋਂ ਉੱਠ ਕੇ ਫਿਰ ਅਸੀਂ ਉਹੀ ਕੰਮ ਕਰਨੇ ਆ ਜਿਹੜੇ ਖਾਸ, ਜਿਨ੍ਹਾਂ ਨੂੰ ਅਸੀਂ ਖਾਸ ਦੱਸਦੇ ਹਾਂ, ਸਾਡੇ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜੇ ਆਏਗਾ ਨਹੀਂ ਤਾਂ ਥ੍ਰੈਟ ਆ ਜਾਏਗੀ, ਥ੍ਰੈਟ ਨਹੀਂ ਆਏਗੀ ਤਾਂ ਪਰਚਾ ਆ ਜਾਏਗਾ। ਨਵਾਂ ਟ੍ਰੈਂਡ ਸ਼ੁਰੂ ਕਰ ਲਿਆ, ਇਹ ਖਤਰਨਾਕ ਹੈ।
ਜਿਹੜਾ ਲੁਧਿਆਣਾ, ਇਹਦੀ ਚੋਣ ਕਿਉਂ ਕੀਤੀ ਗਈ, ਤੁਹਾਨੂੰ ਕੀ ਲੱਗਦਾ?
ਦੇਖੋ, ਲੁਧਿਆਣਾ ਇੱਕ ਤਾਂ ਸੈਂਟਰ ਦੇ ਵਿੱਚ ਹੈ, ਹੋ ਸਕਦਾ ਉੱਥੇ ਕੋਈ ਖਾਸ ਗੱਲ ਹੋਵੇ, ਖਾਸ ਅਫਸਰ ਹੋਣ ਐਸੇ ਕੁਝ ਜੋ ਸਰਕਾਰ ਦੇ ਜੋ ਆਦੇਸ਼ ਦੇ ਤਾਂ ਕਰਦੇ।
ਲੱਗਦਾ ਸਰ ਇੱਦਾਂ ਦੇ ਵੀ ਅਫਸਰ ਹੈਗੇ ਨੇ ਜਿਹੜੇ ਹੱਥ ਠੋਕ ਕੇ ਬਣੇ ਹੋਏ ਨੇ ਸਰਕਾਰ ਦੇ।
ਉਹ ਤਾਂ ਸਾਰੀਆਂ ਸਰਕਾਰਾਂ 'ਚ ਹੁੰਦੇ। ਜੇ ਤਾਂ ਕੋਰਟ 'ਚ ਜਾਓਗੇ, ਕੋਰਟ ਦੇ ਵਿੱਚ ਇਹ ਸਟੈਂਡ ਨਹੀਂ ਕਰਨੀ FIR, ਜੇ ਸਟੈਂਡ ਨਹੀਂ ਕਰੂਗੀ ਤਾਂ ਝਾੜ ਚੰਬੀ ਆ।
ਪੰਜਾਬ ਸਰਕਾਰ ਨੇ ਪੰਜਾਬ ਦੇ ਹੀ ਪੱਤਰਕਾਰਾਂ ਤੇ ਮੁਕੱਦਮੇ ਕਿਉਂ ਦਰਜ ਕੀਤੇ, ਸਵਾਲ ਖੜੇ ਹੋ ਰਹੇ ਨੇ। ਇਸ ਮਸਲੇ ਉੱਤੇ ਗੱਲਬਾਤ ਕਰਦੇ ਹਾਂ ਰਵਿੰਦਰ ਸਿੰਘ ਬੱਸੀ ਐਡਵੋਕੇਟ, ਜਿਹੜੇ ਪੰਜਾਬ ਦੇ ਮਸਲਿਆਂ ਤੇ ਬੇਬਾਕੀ ਨਾਲ ਗੱਲ ਕਰਦੇ ਨੇ। ਰਵਿੰਦਰ ਜੀ, ਪਹਿਲੇ ਇੱਕ ਗੱਲ ਦੱਸੋ ਜੀ, ਪੰਜਾਬ ਸਰਕਾਰ ਦੀ ਐਡੀ ਕਿਹੜੀ ਵੇਲਣੇ ਦੇ ਵਿੱਚ ਬਾਂਹ ਆ ਗਈ ਕਿ ਉਹਨਾਂ ਨੂੰ ਪੱਤਰਕਾਰ ਤੇ ਹੀ ਮੁਕੱਦਮੇ ਦਰਜ ਕੀਤੇ ਤੇ ਜਿਹੜੀ ਧਾਰਾਵਾਂ ਲੱਗੀਆਂ ਨੇ ਉਹਨਾਂ ਦਾ ਅਰਥ ਕੀ ਹੈ?
ਦੇਖੋ, ਪਹਿਲੀ ਗੱਲ ਜਿਹੜੀ ਪੰਜਾਬ ਸਰਕਾਰ ਹੈ ਹੁਣ, ਉਹ ਵੀ ਸੈਂਟਰ ਦੇ ਉਹਦੇ ਪਰ ਹੀ ਚੱਲ ਰਹੀ ਹੈ ਇਸ਼ਾਰਿਆਂ ਤੇ। ਜੋ ਜਿਵੇਂ ਸੈਂਟਰ BJP ਨਜਾਇਜ਼ ਪਰਚੇ ਕਰਕੇ ਲੋਕਾਂ ਨੂੰ ਦੱਬਣਾ ਚਾਹੁੰਦੀ ਹੈ, ਉਸ ਤਰੀਕੇ ਨਾਲ ਇਹਨਾਂ ਨੇ ਵੀ ਹੁਣ, ਕਿਉਂਕਿ ਜਿਹੜੀ ਤੁਹਾਡੀ ਪ੍ਰੈਸ ਹੈ, ਪ੍ਰੈਸ ਸਾਡੀ ਚੌਥਾ ਸਤੰਭ ਮੰਨਿਆ ਗਿਆ ਡੈਮੋਕ੍ਰੇਸੀ ਦਾ। ਜੇ ਅਸੀਂ ਕੋਈ ਸਵਾਲ ਨਹੀਂ ਸਰਕਾਰ ਨੂੰ ਕਰ ਸਕਦੇ, ਫਿਰ ਉਹ ਡੈਮੋਕ੍ਰੇਸੀ ਨਹੀਂ ਰਹਿ ਜਾਂਦੀ। ਤੇ ਹੁਣ ਜਿਹੜਾ ਹੁਣ ਪੰਜਾਬ 'ਚ ਕੀ ਮਸਲਾ, ਕਿੱਡਾ ਕੁ ਵੱਡਾ ਸਵਾਲ ਪੈਦਾ ਕਰਤਾ ਵੀ ਜੇ ਕੁਝ ਪੱਤਰਕਾਰਾਂ ਨੇ ਇੱਕ ਨਿਊਜ਼ ਚਲਾਤੀ ਵੀ ਕੋਈ ਚੀਜ਼, ਸਰਕਾਰੀ ਚੀਜ਼ ਮਿਸਯੂਜ਼ ਹੋ ਰਹੀ ਹੈ ਤੇ ਜੇ ਨਹੀਂ ਹੋ ਰਹੀ ਸੀ ਉਹਨੂੰ ਰੈਕਟੀਫਾਈ ਕਰਕੇ, ਤੇ ਅੱਗੇ ਵੀ ਤਾਂ ਜਿਹੜੇ ਪ੍ਰੈਸ ਵਾਲੇ ਹੈ ਜਾਂ ਪ੍ਰਿੰਟ ਪ੍ਰੈਸ ਹੈ, ਉਹ ਉਹਨੂੰ ਨਿਊਜ਼ ਨੂੰ ਠੀਕ ਕਰ ਦਿੰਦੇ ਸੀ ਵੀ ਸਾਡੀ ਨਿਊਜ਼ ਗਲਤ ਸੀ, ਵੀ ਅਸੀਂ ਇਸ ਗੱਲ ਤੋਂ ਮਾਫੀ ਮੰਗਦੇ ਹਾਂ।
ਜੀ,
ਪਰਚੇ ਦਰਜ ਤਾਂ ਦੇਖੋ ਪਹਿਲੀ ਵਾਰੀ ਮੈਂ ਸੁਣਿਆ ਕਿ ਪੱਤਰਕਾਰਾਂ ਦੇ ਖਿਲਾਫ ਵੀ ਕਿਸੇ ਨਿਊਜ਼ ਨੂੰ ਲੈ ਕੇ ਪਰਚੇ ਦਰਜ ਹੋਣ, ਤੇ ਜਿਹੜੀਆਂ ਧਾਰਾਵਾਂ ਵੀ ਲੱਗੀਆਂ, ਧਾਰਾਂ ਅਟਰੈਕਟ ਹੀ ਨਹੀਂ ਕਰਦੀਆਂ ਜੋ ਇਹਨਾਂ ਨੇ FIR lodge ਕੀਤੀ।
ਜਿਹੜੀ ਧਾਰਾ ਸਰਕਾਰ ਨੇ ਜੋੜੀਆਂ ਨੇ, ਉਹਦਾ ਅਰਥ ਕੀ ਹੈ ਤੇ ਮਤਲਬ ਕੀ ਬਣਦਾ?
ਉਹ ਮਿਊਟਨੀ ਦੀਆਂ ਵੀ ਜੇ ਤੁਸੀਂ ਕੋਈ ਐਸੀ ਅਫਵਾਹ ਫੈਲਾਓ ਜਿਹਦੇ ਨਾਲ ਫੌਜ ਦੇ ਵਿੱਚ, ਨੇਵੀ ਦੇ ਵਿੱਚ ਕੋਈ ਬਗਾਵਤ ਦੀ ਸੰਭਾਵਨਾ ਬਣ ਜੇ ਜਾਂ ਪਬਲਿਕ ਪੀਸ ਹੈ ਜਿਹੜਾ ਉਹ ਖਰਾਬ ਹੋ ਜੇ, ਵੀ ਲੋਕਾਂ ਦੇ ਵਿੱਚ ਭੜਕਾਹਟ ਪੈਦਾ ਹੋ ਜੇ। ਤੇ ਜਿਹੜਾ ਆਹ ਇਨਸੀਡੈਂਟ ਹੈ, ਹੁਣ ਇਹ ਕਹਿ ਦੋ ਵੀ ਜੀ ਸੀਐਮ ਸਾਹਿਬ ਦਾ ਜਿਹੜਾ ਹੈਲੀਕਾਪਟਰ ਹੈ ਉਹਨੂੰ ਮਿਸਯੂਜ਼ ਕਰ ਲਿਆ, ਇਹਦੇ ਨਾਲ ਕੋਈ ਲੋਕਾਂ ਦੇ ਵਿੱਚ ਤਾਂ ਭੜਕਾਹਟ ਨਹੀਂ ਆਣੀ, ਇਹ ਤਾਂ ਸਰਕਾਰ 'ਚ ਭੜਕਾਹਟ ਆ ਗਈ ਹੈ।
ਇਹ ਤਾਂ ਬੜੀ ਹਾਸੋਹੀਣੀ ਗੱਲ ਲੱਗਦੀ ਹੈ।
ਹਾਂ, 200 ਆਪਣਾ 353 1 ਤੇ 2 ਤੁਸੀਂ BNS 'ਚ ਪੜ੍ਹ ਕੇ ਦੇਖ ਲਓ ਕੀ ਕਹਿੰਦੇ ਆ। ਉਹ ਤਾਂ ਆਪਣਾ ਬਹੁਤ ਕਲੀਅਰ ਲਿਖਿਆ ਉਹਦੇ ਵਿੱਚ ਇਹ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ। ਕਿਸੇ ਵੀ ਫਾਲਸ ਸਟੇਟਮੈਂਟ ਨੂੰ ਜਾਂ ਰਿਊਮਰ ਨੂੰ ਫੈਲਾਉਣਾ ਜਿਹਦੇ ਨਾਲ ਨੇਵੀ ਆਰਮੀ ਦੇ ਵਿੱਚ ਕੋਈ ਮਿਊਟਨੀ ਹੋ ਸਕਦੀ ਹੈ, ਪਬਲਿਕ ਪੀਸ ਡਿਸਟਰਬ ਹੋ ਸਕਦਾ, ਉਹਦੀ ਧਾਰਾ ਹੈ। ਤੇ ਹੁਣ ਜੇ ਸਰਕਾਰ ਨੂੰ ਪੁੱਛ ਲਿਆ ਕਿ ਤੁਸੀਂ ਕੁਛ ਚੀਜ਼ ਮਿਸਯੂਜ਼ ਕਰ ਰਹੇ ਹੋ, ਤਾਂ ਇਸ ਤਰੀਕੇ ਨਾਲ ਤਾਂ ਫਿਰ ਜਿਹੜੀ ਡੈਮੋਕ੍ਰੇਸੀ ਦਾ ਚੌਥਾ ਸਤੰਭ ਹੈ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਜਿਹੜੀ ਧਾਰਾ ਹੈ, ਕੋਰਟ ਦੇ ਵਿੱਚ ਜਦੋਂ ਜਾਏਗਾ, ਮਸਲਾ ਜਾਏਗਾ, ਫਿਰ ਸਟੈਂਡ ਕਿੱਥੇ ਕਰੇਗੀ?
ਦੇਖੋ, ਕੋਰਟ ਦੇ ਵਿੱਚ ਜਦੋਂ ਇਹ ਮਸਲਾ ਜਾਏਗਾ ਨਾ, ਇਹ ਡਿਸਚਾਰਜ ਜਦੋਂ ਚਾਰਜ ਲੱਗਦਾ ਚਲਾਨ ਪੇਸ਼ ਹੋਣ ਤੋਂ ਬਾਅਦ, ਜਿਹੜੇ ਦੋਨੋਂ ਹੀ ਸੈਕਸ਼ਨ ਲਾਏ ਗਏ ਹੈ ਉਹ ਦੋਨੋਂ ਹੀ ਨਾਨ ਬੇਲੇਬਲ ਹੈ ਤੇ ਅਪ ਟੂ 3 ਇਅਰਸ ਤੱਕ ਇਹਦੇ ਸਜ਼ਾ। ਤੇ ਬਟ ਜਿਹੜੇ ਦੋਨੋਂ ਹੀ ਸੈਕਸ਼ਨ ਹੈ ਉਹ ਜੋ ਐਲੀਗੇਸ਼ਨ ਲਾਏ ਗਏ ਉਹਨੂੰ ਅਟਰੈਕਟ ਨਹੀਂ ਕਰਦੇ। ਜੇ ਆਪਾਂ ਕੋਈ ਸਵਾਲ ਪੈਦਾ ਪੁੱਛਿਆ ਹੈ ਕਿਸੇ ਨੂੰ ਵੀ ਇੱਕ ਚੀਜ਼ ਮਿਸਯੂਜ਼ ਹੋ ਰਹੀ ਹੈ ਜਾਂ ਸਰਕਾਰੀ ਤੰਤਰ ਮਿਸਯੂਜ਼ ਹੋ ਰਿਹਾ, ਤਾਂ ਇਹਦੇ ਨਾਲ ਕੋਈ ਮਿਊਟਨੀ ਤਾਂ ਹੋ ਨਹੀਂ ਸਕਦੀ, ਇਹਦੇ ਨਾਲ ਕੋਈ ਪਬਲਿਕ ਅਨਰੈਸਟ ਤਾਂ ਹੋ ਨਹੀਂ ਸਕਦੀ। ਸੋ ਇਸ ਕਰਕੇ ਇਹ ਜਿਹੜਾ ਆਪਣਾ ਮੀਡੀਆ ਹੈ, ਇਹਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਡਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮਤਲਬ ਕਿ ਹੁਣ ਇਹ ਹੋ ਗਿਆ ਵੀ ਕੋਈ ਮੀਡੀਆ ਹਾਊਸ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦਾ, ਤੁਸੀਂ ਸਿਰਫ ਸਰਕਾਰ ਦੇ ਗੁਣਗਾਨ ਕਰਨੇ ਆ। ਜਿਵੇਂ ਆਪਣਾ ਸੋ ਕਾਲਡ ਜਿਹੜਾ ਸਾਡਾ ਨੈਸ਼ਨਲ ਮੀਡੀਆ ਕਰ ਰਿਹਾ ਤੇ ਉਹੀ ਚੀਜ਼ ਹੁਣ ਸਾਡੀਆਂ ਜਿਹੜੀਆਂ ਸੂਬਾ ਸਰਕਾਰਾਂ ਇਹ ਚਾਹੁੰਦੀਆਂ ਕਿ ਮੀਡੀਆ ਸਾਡੀਆਂ ਜਿਹੜੀਆਂ ਕਮੀਆਂ ਨੂੰ ਨਾ ਉਜਾਗਰ ਕਰੇ, ਸਾਡੇ ਸਿਰਫ ਗੁਣਗਾਨ ਕਰੇ।
ਜੀ।
ਸੋ ਇਹ ਇੱਕ ਬੜਾ ਮਾੜਾ ਟ੍ਰੈਂਡ ਹੈ ਇੱਕ ਡੈਮੋਕ੍ਰੇਸੀ ਵਾਸਤੇ ਕਿ ਜਦੋਂ ਅਸੀਂ ਸਵਾਲਾਂ ਤੋਂ ਡਰਨ ਲੱਗ ਜਾਈਏ, ਸਵਾਲ ਦਾ ਜਵਾਬ ਦੇਣ ਤੋਂ ਡਰਨ ਦੇ ਬਜਾਏ ਅਸੀਂ ਧਮਕਾਉਣ ਲੱਗ ਜਾਈਏ, ਡਰਾਉਣ ਲੱਗ ਜਾਈਏ, ਇਹ ਕੋਈ ਚੰਗਾ, ਇਹਨੂੰ ਮੈਂ ਸਰਕਾਰ ਵਾਸਤੇ ਚੰਗਾ ਨਹੀਂ ਕਹੂੰਗਾ।
ਇਹ ਉਹ ਪਾਰਟੀ ਹੈ ਜਿਹੜੀ ਕਹਿੰਦੀ ਹੁੰਦੀ ਸੀ ਤੁਸੀਂ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ, ਜੇ ਸਵਾਲ ਪੁੱਛ ਲਿਆ ਤੇ ਗੁਨਾਹ ਕੀ ਹੋ ਗਿਆ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਗੱਲ ਕਰੀਏ ਵੀ ਪਾਰਟੀ, ਜਿਵੇਂ ਤੁਸੀਂ ਕਿਹਾ ਪਾਰਟੀ, ਇਹ ਪਾਰਟੀ ਕਿਹਨਾਂ ਦੀ? ਆਮ ਲੋਕਾਂ ਦੀ। aam aadmi party ਅਸੀਂ ਕਿਹਾ, ਆਮ ਆਦਮੀ ਨੇ ਜੁੜ ਕੇ ਇਹਨੂੰ ਖੜ੍ਹੇ ਕੀਤਾ ਤੇ ਆਮ ਬੰਦੇ ਨੂੰ ਇਹ ਲੀਡਰ ਬਣਾਇਆ। ਸੀਐਮ ਸਾਹਿਬ ਬੜਾ ਜ਼ੋਰ ਦੇ ਕੇ ਕਹਿੰਦੇ ਕਿ ਮੈਂ ਇੱਕ ਆਮ ਘਰ ਚੋਂ ਉੱਠਿਆ ਹੋਇਆ। ਮੈਂ ਕਹਿੰਦਾ ਕਿ 92 ਦੇ 92 ਜਿਹੜੇ ਇਹਦੇ ਨੁਮਾਇੰਦੇ ਆ, ਐਮਐਲਏ ਆ, ਉਹ ਆਮ ਘਰਾਂ ਚੋਂ ਹੀ ਉੱਠ ਕੇ ਆਏ ਹੋਏ ਨੇ। ਪਰ ਜੇ ਅਸੀਂ ਆਮ ਘਰਾਂ ਚੋਂ ਉੱਠ ਕੇ ਫਿਰ ਅਸੀਂ ਉਹੀ ਕੰਮ ਕਰਨੇ ਆ ਜਿਹੜੇ ਖਾਸ, ਜਿਨ੍ਹਾਂ ਨੂੰ ਅਸੀਂ ਖਾਸ ਦੱਸਦੇ ਹਾਂ, ਸਾਡੇ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਮੀਡੀਆ ਦੇ ਉੱਤੇ ਪਰਚੇ ਦਰਜ ਕਰਨ ਦੀ ਬਜਾਏ ਜੇ ਸਰਕਾਰ ਇਹਦੇ ਸਫਾਈ ਦੇ ਦਿੰਦੀ ਕਿ ਹੈਲੀਕਾਪਟਰ ਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ, ਕਿਉਂਕਿ ਜਦੋਂ ਵੀ ਜਹਾਜ਼ ਉੱਡਦਾ ਹੈ ਇੱਕ ਲੌਗ ਬੁੱਕ ਤਾਂ ਹੈ ਨਾ ਉਹਨਾਂ ਕੋਲ ਵੀ ਕਿੱਥੇ ਚੱਲਿਆ, ਕੀ ਕਰਨ ਚੱਲਿਆ, ਕਿਹੜੇ ਸਟੇਸ਼ਨ ਜਾਣਾ, ਕਿਹੜੇ ਸਟੇਸ਼ਨ ਜਾਣਾ।
ਖੰਡਨ ਕਰ ਸਕਦੇ ਸੀ
ਨਹੀਂ, ਤੁਸੀਂ ਲੌਗ ਬੁੱਕ ਕੱਢ ਦਿਓ, ਦੱਸ ਦਿਓ ਵੀ ਭਾਈ ਇਹ ਜਿਹੜੀ ਕਦੇ ਵੀ ਜਿਹੜਾ ਸਰਕਾਰੀ ਤੰਤਰ ਹੈ, ਸਰਕਾਰੀ ਹੈਲੀਕਾਪਟਰ ਹੈ, ਮਿਸਯੂਜ਼ ਨਹੀਂ ਹੋਇਆ।
ਜੀ। ਉਹ ਤੇ ਅੱਜ ਵੀ ਸਰਕਾਰ ਨਹੀਂ ਦੱਸ ਰਹੀ ਹੈਗੀ।
ਮੈਂ ਲੁਕਾਉਣ ਦੀ ਕੀ ਗੱਲ ਹੈ? ਹੁਣ ਕਿਉਂ ਬੀਜੇਪੀ ਨੇ ਆਰਟੀਆਈ ਨੂੰ ਇੱਕ ਤਰ੍ਹਾਂ ਨਾਲ ਖਤਮ ਹੀ ਕਰਤਾ? ਅੱਜ ਅਸੀਂ ਮਨਮੋਹਨ ਸਿੰਘ ਨੂੰ ਕਿਉਂ ਯਾਦ ਕਰਦੇ, ਜਿਹਨੇ ਸਾਡੇ ਕੋਲ ਆਰਟੀਆਈ ਵਰਗਾ ਇੱਕ ਆਮ ਬੰਦੇ ਨੂੰ ਇੱਕ ਹਥਿਆਰ ਦਿੱਤਾ ਸੀ, ਕਿਉਂਕਿ ਸਰਕਾਰਾਂ ਜਵਾਬਦੇਹ ਹੋ ਗਈਆਂ ਸੀ। ਹੁਣ ਸਰਕਾਰਾਂ ਕਹਿੰਦੀਆਂ ਅਸੀਂ ਜਵਾਬਦੇਹ ਨਹੀਂ, ਅਸੀਂ ਜੋ ਮਰਜ਼ੀ ਕਰੀਏ, ਜੋ ਮਰਜ਼ੀ ਧੱਕਾ ਕਰੀਏ। ਹੁਣ ਆਰਟੀਆਈ ਦੇ ਵਿੱਚ ਤੁਸੀਂ ਪਾ ਲਓ, ਉਹ ਤੁਹਾਨੂੰ ਨਹੀਂ ਜਵਾਬ ਆਏਗਾ। ਜੇ ਆਏਗਾ ਨਹੀਂ ਤਾਂ ਥ੍ਰੈਟ ਆ ਜਾਏਗੀ, ਥ੍ਰੈਟ ਨਹੀਂ ਆਏਗੀ ਤਾਂ ਪਰਚਾ ਆ ਜਾਏਗਾ। ਸੋ ਜਿਹੜੀ ਆ ਨਵਾਂ ਟ੍ਰੈਂਡ ਸ਼ੁਰੂ ਕਰ ਲਿਆ, ਇਹ ਖਤਰਨਾਕ ਹੈ ਤੇ ਸਰਕਾਰ ਨੂੰ ਇਹ ਤੋਂ ਬਚਣਾ ਚਾਹੀਦਾ। ਮੈਂ ਤਾਂ ਇਹੀ ਕਹੂੰਗਾ ਕਿ ਆਮ ਆਦਮੀ ਦੀ ਸਰਕਾਰ ਆਮ ਆਦਮੀ ਵਾਂਗੂ ਨਾਲ ਚਲਾਉਣੀ ਚਾਹੀਦੀ ਹੈ ਤੇ ਆਮ ਲੋਕਾਂ ਨਾਲ ਤੁਹਾਡਾ ਜਿਹੜਾ ਤੁਹਾਡਾ ਡਰ ਭੈ ਨਹੀਂ ਹੋਣਾ ਚਾਹੀਦਾ ਆਮ ਆਦਮੀ ਨੂੰ। ਆਮ ਆਦਮੀ ਤੋਂ ਜੇ ਲੋਕੀ ਡਰਨ ਲੱਗ ਗਏ ਸਰਕਾਰਾਂ ਤੋਂ, ਫਿਰ aam aadmi party ਦਾ ਤਾਂ ਮੇਰੇ ਖਿਆਲ ਨਾਂ ਹੀ ਚੇਂਜ ਕਰ ਦੇਣਾ ਚਾਹੀਦਾ। ਪੱਤਰਕਾਰਾਂ ਨੇ ਜੇ ਸਵਾਲ ਪੁੱਛਿਆ ਕੋਈ ਮਾੜਾ ਨਹੀਂ ਹੈ, ਪੁੱਛ ਸਕਦੇ ਉਹਨਾਂ ਕੋਲ ਹੱਕ ਹੈ ਇਸ ਗੱਲ ਦਾ। ਸਰਕਾਰ ਦਾ ਜਵਾਬ ਦੇਣਾ ਬਣਦਾ।
ਤੇ ਜੇ ਜਵਾਬ ਦੇਣ ਦੀ ਬਜਾਏ ਪਰਚੇ ਕਰੇ, ਇਹ ਨਿੰਦਣਯੋਗ ਹੈ।
12 ਦਸੰਬਰ ਨੂੰ ਮੁਕੱਦਮਾ ਦਰਜ ਹੁੰਦਾ ਹੈ, 1 ਜਨਵਰੀ ਨੂੰ ਪਤਾ ਲੱਗਦਾ ਕਿ ਪੱਤਰਕਾਰ ਤੇ ਮੁਕੱਦਮਾ ਦਰਜ ਹੋਇਆ ਹੈ। ਇੰਨਾ ਜ਼ਿਆਦਾ ਗੈਪ, ਤੁਹਾਨੂੰ ਕੀ ਲੱਗਦਾ ਹੈਗਾ ਇੰਨਾ ਜ਼ਿਆਦਾ ਗੈਪ ਕਿਉਂ ਹੋਇਆ? ਕਿਉਂਕਿ ਮੁਕੱਦਮਾ ਤੇ 18 ਦਿਨ ਦਾ ਗੈਪ ਤੇ ਪਤਾ ਲੱਗਣ ਦਾ ਗੈਪ ਦੇ ਵਿੱਚ ਇੰਨਾ ਕੁ ਫਰਕ ਹੈਗਾ।
ਦੇਖੋ, ਸਰਕਾਰ ਨੇ ਚੁੱਪਚਾਪ ਪਰਚਾ ਦਰਜ ਕਰਕੇ ਰੱਖ ਲਿਆ ਹੋਊਗਾ ਤੇ ਉਸ ਤੋਂ ਬਾਅਦ ਦੇਖਿਆ ਹੋਊਗਾ ਕਿ ਇਹਦਾ ਰਿਸਪੌਂਸ ਕੀ ਆਉਂਦਾ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕਰ ਦੇਣੇ, ਉਹ ਵੀ ਇੱਕ ਅੱਧੇ ਨਹੀਂ, ਮੇਰੇ ਖਿਆਲ 10 ਕੁ 12 ਜਣੇ। ਤੇ ਪੱਤਰਕਾਰ ਵੀ ਉਹ ਹੈ ਜਿਹੜੇ ਬੜੇ ਬੇਬਾਕੀ ਨਾਲ ਲੋਕਾਂ ਦੇ ਮੁੱਦਿਆਂ ਨੂੰ ਚੱਕਦੇ ਆ। ਤੇ ਹੁਣ ਇਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਨਾ, ਤੇ ਉਹ ਹੁਣ ਸਰਕਾਰ ਹੀ ਦੱਸ ਸਕਦੀ ਹੈ ਵੀ ਤੁਸੀਂ ਇਹਨਾਂ ਜੇ ਐਡਾ ਵੱਡਾ ਜੁਰਮ ਕਰਤਾ ਸੀਗਾ ਤੇ ਅੱਗੇ ਕਾਰਵਾਈ ਕਿਉਂ ਨਹੀਂ ਕਰੀ? ਕਾਰਵਾਈ ਕਰ ਦਿਓ, ਠੀਕ ਹੈ, ਕਿਉਂਕਿ ਇਹਦੇ 'ਚ ਤਾਂ ਉਹ ਧਾਰਾਵਾਂ ਜਿਹੜੀਆਂ ਲਾਈਆਂ ਜੋ ਤੁਹਾਡੇ ਐਲੀਗੇਸ਼ਨ ਹੈ ਉਹ ਅਟਰੈਕਟ ਨਹੀਂ ਕਰਦੇ। ਕੋਈ ਇਹਦੇ ਨਾਲ ਫੌਜ 'ਚ ਮਿਊਟਨੀ ਨਹੀਂ ਹੋ ਜਾਣੀ ਵੀ ਹਾਂਜੀ ਸੀਐਮ ਸਾਹਿਬ ਦਾ ਹੈਲੀਕਾਪਟਰ ਮਿਸਯੂਜ਼ ਹੋ ਗਿਆ ਤੇ ਫੌਜ ਬਾਗੀ ਹੋ ਗਈ, ਨੇਵੀ ਬਾਗੀ ਹੋ ਗਈ, ਆਮ ਲੋਕਾਂ 'ਚ ਪਬਲਿਕ ਅਨਰੈਸਟ ਹੋ ਗਿਆ। ਇਹ ਛੋਟਾ ਜਿਹਾ ਸਵਾਲ ਸੀਗਾ, ਸਰਕਾਰ ਇੰਟੈਲੀਜੈਂਟਲੀ ਹੈਂਡਲ ਕਰਕੇ ਜਵਾਬ ਦੇ ਸਕਦੀ ਸੀ ਤੇ ਐਡਾ ਇਸ਼ੂ ਤੇ ਮੁੱਦਾ ਬਣਾਉਣ ਵਾਲੀ ਗੱਲ ਹੈ ਨਹੀਂ ਸੀ ਇਹ।
ਲੁਧਿਆਣਾ ਦੇ ਵਿੱਚ ਮੁਕੱਦਮਾ ਦਰਜ ਹੁੰਦਾ ਹੈ, ਲੁਧਿਆਣਾ ਬੇਸ ਕਿਉਂ ਬਣਦਾ ਹੈ? ਕਿਉਂਕਿ ਜਿਹੜੀ ਸਰਕਾਰ ਹੈ ਉਹ ਚੰਡੀਗੜ੍ਹੋਂ ਚੱਲਦੀ ਹੈ, ਮੋਹਾਲੀ ਇਹਨਾਂ ਦਾ ਸਾਈਬਰ ਦਾ ਜਿਹੜਾ ਦਫ਼ਤਰ ਹੈਗਾ ਉੱਥੇ ਕਾਫੀ ਮੁਕੱਦਮੇ ਦਰਜ ਪਹਿਲਾਂ ਵੀ ਹੁੰਦੇ ਰਹੇ ਨੇ, ਪਰ ਜਿਹੜਾ ਲੁਧਿਆਣਾ ਇਹਦੀ ਚੋਣ ਕਿਉਂ ਕੀਤੀ ਗਈ, ਤੁਹਾਨੂੰ ਕੀ ਲੱਗਦਾ?
ਦੇਖੋ, ਲੁਧਿਆਣਾ ਇੱਕ ਤਾਂ ਸੈਂਟਰ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਸੈਂਟਰ ਦੇ ਵਿੱਚ ਹੈ, ਪੱਤਰਕਾਰ ਅੱਡ ਅੱਡ ਜਗ੍ਹਾ ਤੋਂ ਫਿਰ ਉੱਥੇ ਇਕੱਠੇ ਕਰਨੇ ਸੌਖੇ ਆ। ਚੰਡੀਗੜ੍ਹ ਤੋਂ ਫਿਰ ਬੜੀ ਦੂਰੋਂ ਦੂਰੋਂ ਲੈ ਕੇ ਆਉਣੇ ਸੀਗੇ। ਬਾਕੀ ਹੋ ਸਕਦਾ ਉੱਥੇ ਕੋਈ ਖਾਸ ਗੱਲ ਹੋਵੇ, ਖਾਸ ਅਫਸਰ ਹੋਣ ਐਸੇ ਕੁਛ ਜੋ ਸਰਕਾਰ ਦੇ ਜੋ ਆਦੇਸ਼ ਦੇ ਤਾਂ ਕਰਦੇ ਹੋਣ।
ਤੁਹਾਨੂੰ ਲੱਗਦਾ ਸਰ ਇੱਦਾਂ ਦੇ ਵੀ ਅਫਸਰ ਹੈਗੇ ਨੇ ਜਿਹੜੇ ਹੱਥ ਠੋਕ ਕੇ ਬਣੇ ਹੋਏ ਨੇ ਸਰਕਾਰ ਦੇ?
ਉਹ ਤਾਂ ਸਾਰੀਆਂ ਸਰਕਾਰਾਂ 'ਚ ਹੁੰਦੇ, ਕਿਸੇ ਇੱਕ ਸਰਕਾਰ ਦੀ ਗੱਲ ਨਹੀਂ ਕਰ ਸਕਦੇ। ਚਾਹੇ ਉਹ ਜਦੋਂ ਕਾਂਗਰਸ ਆਉਂਦੀ ਹੈ, ਕਾਂਗਰਸ ਦੇ ਹੱਥ ਠੋਕੇ ਅਫਸਰ ਹੁੰਦੇ ਆ ਤੇ ਗਿੱਲੀ ਸੁੱਕੀ ਸਭ ਪੀਂਦੇ ਉਹ ਵੀ, ਤੇ ਉਹ ਤਾਂ ਹਰ ਸਰਕਾਰਾਂ 'ਚ ਹੱਥ ਠੋਕੇ ਅਫਸਰ ਹੁੰਦੇ। ਸੋ ਇਸ ਕਰਕੇ ਇਹ ਕੋਈ ਗੱਲ ਇਸ਼ੂ ਨਹੀਂ ਹੈ ਕਿ ਹੱਥ ਠੋਕੇ ਅਫਸਰ ਹੈ ਕਿ ਨਹੀਂ ਹੈ। ਉਹ ਤਾਂ ਸਰਕਾਰ ਜਦੋਂ ਬਣਦੀ ਹੈ, ਸਰਕਾਰ ਆਪਣੇ ਅਫਸਰ ਆਪਣੇ ਅਕੋਰਡਿੰਗਲੀ ਹੀ ਲਾਉਂਦੀ ਹੈ। ਜਿਹੜਾ ਸਲੂਟ ਮਾਰੂਗਾ ਸਰਕਾਰ ਨੂੰ ਉਹੀ ਲੱਗਦਾ ਫਿਰ। ਸੋ ਇਸ ਕਰਕੇ ਸਾਰੀਆਂ ਸਰਕਾਰਾਂ 'ਚ ਹੀ ਇਹੋ ਜਿਹੇ ਅਫਸਰ ਹੁੰਦੇ।
ਪੰਜਾਬ ਦੇ ਲੋਕ ਨੇ ਜਿਹੜੇ ਉਹ ਧੱਕਾ ਬਰਦਾਸ਼ਤ ਨਹੀਂ ਕਰਦੇ। ਤੁਹਾਨੂੰ ਲੱਗਦਾ ਇਸ ਮਸਲੇ ਦੇ ਵਿੱਚ ਸਰਕਾਰ ਨੂੰ ਯੂ ਟਰਨ ਲੈਣਾ ਪੈ ਸਕਦਾ, ਕਿਉਂਕਿ ਸਰਕਾਰ ਨੇ ਬੜੀ ਵਾਰ ਪਹਿਲਾਂ ਵੀ ਯੂ ਟਰਨ ਲਏ ਨੇ?
ਦੇਖੋ, ਜੇ ਗਲਤ ਡਿਸੀਜਨਸ ਜਿਹੜੇ ਹੁੰਦੇ ਆ ਉਹਨਾਂ ਦੇ ਤਾਂ ਫਿਰ ਇਨ ਲਾਸਟ ਯੂ ਟਰਨ ਹੁੰਦਾ ਹੀ ਹੈ, ਵਰਨਾ ਇਹਨਾਂ ਨੇ ਅੱਗੇ ਜਾ ਕੇ ਕੋਰਟਾਂ 'ਚ ਨਹੀਂ ਖੜਨਾ। ਇਹਨਾਂ FIRs ਨੇ ਤੁਹਾਨੂੰ ਜਾ ਕੇ ਇਨ ਲਾਸਟ ਤਾਂ ਕੋਰਟ 'ਚ ਹੀ ਜਾਣਾ ਪੈਣਾ ਨਾ।
ਹੁਣ ਕੋਰਟ ਨੇ ਤਾਂ ਕਾਨੂੰਨ ਲਾਅ ਬੁੱਕ ਦੇ ਮੁਤਾਬਿਕ ਹੀ ਡਿਸੀਜਨ ਦੇਣੇ ਆ ਨਾ, ਤੇ ਉਹ ਇਸ ਕਰਕੇ ਇਹ ਇੱਕ ਪ੍ਰੈਸ਼ਰ ਟੈਕਟਿਕਸ ਹੋ ਸਕਦੀ ਹੈ। ਪ੍ਰੈਸ਼ਰ ਟੈਕਟਿਕ ਹੈ ਤਾਂ ਕਿ ਜਿਹੜੇ ਬਾਕੀ ਹੋਰ ਪੱਤਰਕਾਰ ਹੈ, ਉਹ ਇਸ ਗੱਲ ਤੋਂ ਡਰ ਜਾਣ, ਘਬਰਾ ਜਾਣ ਕਿ ਆਪਾਂ ਇਹੋ ਜਿਹੇ ਸਵਾਲ ਨਾ ਕਰੀਏ ਜਿਹਦੇ ਨਾਲ ਕੱਲ੍ਹ ਨੂੰ ਸਰਕਾਰ ਅੰਦਰ ਨਾ ਦੇ ਦੇ। ਸੋ ਇਹਦਾ ਮਕਸਦ ਮੇਰੇ ਮੁਤਾਬਕ ਤਾਂ ਇਹੀ ਲੱਗਦਾ।
ਪਿਛਲੇ 5-6 ਮਹੀਨੇ ਤੋਂ ਦੇਖ ਰਹੇ ਹਾਂ, ਜਿਹੜੀ ਸਰਕਾਰ ਹੈ ਉਹਨੂੰ ਹਾਈ ਕੋਰਟ ਤੋਂ ਜਾਂ ਹੋਰ ਕੋਰਟਸ ਤੋਂ ਝਾੜ ਝੰਬੜੀ ਹੋ ਰਹੀ ਹੈ ਉਹਨਾਂ ਦੀ, ਜਾਂ ਕਿਸੇ ਮੁਕੱਦਮੇ ਨੂੰ ਲੈ ਕੇ ਜਾਂ ਕੋਈ ਹੋਰ ਕੋਈ ਫਾਲਸ ਜਿਹੜੇ ਐਲੀਗੇਸ਼ਨ ਲਗਾਏ ਗਏ ਵਿਰੋਧੀ ਧਿਰ ਪਾਰਟੀਆਂ ਵੱਲੋਂ ਜਾਂ ਲੋਕਾਂ ਵੱਲੋਂ। ਸਰਕਾਰ ਕੀ ਇਸ ਮਸਲੇ ਦੇ ਵਿੱਚ ਵੀ ਸਰਕਾਰ ਦੀ ਝਾੜ ਝੰਬ ਹੋ ਸਕਦੀ ਹੈ?
ਦੇਖੋ, ਜੇ ਤਾਂ ਕੋਰਟ 'ਚ ਜਾਓਗੇ, ਕੋਰਟ ਦੇ ਵਿੱਚ ਸਟੈਂਡ ਨਹੀਂ ਕਰਨੀ FIR। ਜੇ ਸਟੈਂਡ ਨਹੀਂ ਕਰੂਗੀ ਤਾਂ ਝਾੜ ਝੰਬੀ ਆ ਉਹ। ਜੇ ਸਿੱਧਾ ਤੌਰ ਤੇ ਨਾ ਬੋਲਿਆ ਜਾਵੇ ਤਾਂ ਜਦੋਂ ਵੈਸੇ ਡਿਸਚਾਰਜ ਕਰਤੇ ਕੋਰਟ ਨੇ, ਉਹ ਵੀ ਝਾੜ ਝੰਬੀ ਆ। ਸੋ ਇਸ ਕਰਕੇ ਸਰਕਾਰ ਨੂੰ ਫੈਸਲੇ ਹੀ ਐਸੇ ਲੈਣੇ ਚਾਹੀਦੇ ਆ ਜਿਹੜੇ ਇਹੀ ਜਿਹੀ ਜਿਹੜੀ ਪਰਿਸਥਿਤੀ ਤੋਂ ਬਚਿਆ ਜਾ ਸਕੇ ਜਿੱਥੇ ਤੁਸੀਂ ਜਵਾਬ ਨਹੀਂ ਦੇ ਸਕਦੇ। ਸੋ ਇਸ ਕਰਕੇ ਹੁਣ ਬਾਕੀ ਹੁਣ ਕਿਵੇਂ ਤੁਸੀਂ ਕਿੰਨਾ ਇੰਟੈਲੀਜੈਂਟਲੀ ਤੁਸੀਂ ਹੈਂਡਲ ਕਰਦੇ ਹੋ ਇਸ਼ੂਜ਼ ਨੂੰ, ਇਹ ਬਹੁਤ ਮੈਟਰ ਕਰਦਾ। ਇਹਦੇ 'ਚ ਸਿਆਣਪ ਤਾਂ ਇਹ ਹੁੰਦੀ ਕਿ ਜਿਹੜੇ ਪੱਤਰਕਾਰਾਂ ਨੇ ਇਸ਼ੂ ਚੱਕਿਆ ਸੀ, ਜੋ ਮੈਂ ਸੋਚਦਾ ਕਿ ਸੀਐਮ ਸਾਹਿਬ ਬੁਲਾਉਂਦੇ ਉਹਨਾਂ ਨੂੰ ਵੀ ਆਓ ਯਾਰ, ਬੈਠ ਕੇ ਚਾਹ ਪੀਏ, ਦੱਸੋ ਕਿੱਥੇ ਤੁਹਾਨੂੰ ਲੱਗਦਾ ਇਹ ਮਿਸਯੂਜ਼ ਹੈ, ਤੇ ਉਹ ਬਿਹਤਰ ਤਰੀਕਾ ਸੀ ਬਜਾਏ ਇਸ ਦੇ ਕਿ ਪਰਚੇ ਦੇ ਦਿਓ ਇਹਨਾਂ ਤੇ।
ਮਸਲਾ ਹੱਲ ਹੋ ਸਕਦਾ ਸੀ।
ਹਾਂਜੀ, ਕੋਈ ਵੱਡਾ ਗੱਲ ਨਹੀਂ ਸੀਗੀ ਇਹ। ਕਿਹੜੇ ਕੋਈ ਆਪਸੀ ਕੋਈ ਇਹਨਾਂ ਦੀ ਕੋਈ ਪਰਿਵਾਰਕ ਦੁਸ਼ਮਣੀ ਹੈ ਜਾਂ ਕੋਈ ਪਰਸਨਲ ਖੁੰਦਕ ਹੈ। ਉਹਨਾਂ ਨੇ ਐਜ਼ ਏ ਪੱਤਰਕਾਰ ਰੇਜ਼ ਕੀਤਾ, ਰੋਂਗ ਹੈ, ਰਾਈਟ ਹੈ, ਉਹਨੂੰ ਦੱਸੋ। ਹੁਣ ਸੀਐਮ ਦਾ ਇੱਕ ਵੱਡਾ ਦਿਲ ਹੁੰਦਾ ਨਾ, ਉਹ ਸੂਬੇ ਦਾ ਇੱਕ ਤਰ੍ਹਾਂ ਨਾਲ ਫਾਦਰ ਹੀ ਕਹਿ ਲਓ ਉਹਨੂੰ।
ਜੀ।
ਠੀਕ ਹੈ, ਤੇ ਉਹਦੇ ਕੋਲ ਤਾਂ ਐਡਾ ਦਿਲ ਹੋਣਾ ਚਾਹੀਦਾ ਵੀ ਜੇ ਕੋਈ ਨਾਰਾਜ਼ ਵੀ ਉਹਨੂੰ ਗਲੇ ਲਾ ਵੀ ਉਰੇ ਆ ਜਾ ਯਾਰ, ਕੀ ਗੱਲ ਹੋ ਗਈ, ਦੱਸ ਮੈਨੂੰ ਕੀ ਪ੍ਰੋਬਲਮ, ਬਿਠਾ ਕੇ ਦਿਖਾ ਦਿੰਦੇ ਵੀ ਨਹੀਂ ਯਾਰ, ਕੁਛ ਮਿਸਯੂਜ਼ ਨਹੀਂ ਹੋਇਆ, ਤੁਸੀਂ ਗਲਤ ਅਫਵਾਹ ਨਾ ਫੈਲਾਓ। ਉਹ ਦੂਜੇ ਦਿਨ ਕੰਡੈਮ ਕਰ ਦਿੰਦੇ ਵੀ ਭਾਈ ਗਲਤੀ ਹੋ ਗਈ ਸਾਥੋਂ। ਸੋ FIR ਕਰਨਾ ਤਾਂ ਕੰਡੈਮ, ਇਹਨੂੰ ਅਸੀਂ ਕੰਡੈਮ ਕਰਦੇ ਹਾਂ।
ਜੀ, ਸ਼ੁਕਰੀਆ।
Thank you.
ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਫੈਸਲੇ ਦੇ ਉੱਤੇ ਸਟੈਂਡ ਰਹਿੰਦੀ ਹੈ ਜਾਂ ਯੂ ਟਰਨ ਲੈਂਦੀ, ਕਿਉਂਕਿ ਪਹਿਲਾਂ ਵੀ ਬਹੁਤ ਵਾਰ ਹੋਇਆ ਕਿ ਸਰਕਾਰ ਕਾਫੀ ਮਸਲਿਆਂ ਤੇ ਯੂ ਟਰਨ ਲੈ ਚੁੱਕੀ ਹੈ। ਮੁਕੱਦਮਾ ਦਰਜ ਕਰਨਾ ਤੇ ਸੌਖਾ ਹੁੰਦਾ ਹੈ, ਪਰ ਉਹਦੇ ਲਈ ਲੜਨਾ ਬਹੁਤ ਔਖਾ ਹੁੰਦਾ ਹੈ। ਪਰ ਜਿਹੜੇ ਪੱਤਰਕਾਰ ਜਾਂ ਜਿਹੜੇ ਸਮਾਜ ਸੇਵੀ ਪੰਜਾਬ ਜਾਂ ਸਟੇਟ ਜਾਂ ਆਪਣੇ ਦੇਸ਼ ਦੇ ਪ੍ਰਤੀ ਚੰਗੀ ਸੋਚ ਰੱਖਦੇ ਨੇ, ਜੇ ਉਹਨਾਂ ਦੀ ਆਵਾਜ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਬਰਦਾਸ਼ਤ ਕਰਨਾ ਬਹੁਤ ਔਖਾ ਹੈਗਾ। ਕੈਮਰਾਮੈਨ ਰਮੇਸ਼ ਦੇ ਨਾਲ ਮਨਦੀਪ ਸਿੰਘ, ABC Punjab, Chandigarh.